ਸਥਾਨਕ ਪੁਲਿਸ ਨੇ Facebook ਤੇ ਆਪਣੀ ਪਹਿਚਾਣ ਛੁਪਾ ਕੇ ਬਣਾਏ ਗਏ ਜਾਲੀ ਖਾਤਿਆਂ ਤੇ ਭੜਕਾਊ ਅਤੇ ਗਲਤ ਪੋਸਟਾਂ ਪਾਉਣ ਵਾਲੇ ਲੋਕਾਂ ਨੂੰ ਦਬੋਚਣ ਲਈ ਅੱਠ ਫੇਸਬੁੱਕ ਖਾਤਿਆਂ ਦੀ ਪਹਿਚਾਣ ਕਰਕੇ ਉਹਨਾਂ ਖਿਲਾਫ I T act ਦੋ ਹਜ਼ਾਰ ਦੀ ਧਾਰਾ ਛਿਆਹਠ ਸੀ ਅਤੇ ਧਾਰਾ ਚਾਰ ਸੌ ਵੀਹ ਅਧੀਨ ਮਾਮਲਾ ਦਰਜ ਕੀਤਾ ਹੈ। ਇਸ ਤੋਂ ਇਲਾਵਾ ਕਈ ਹੋਰ ਅਜਿਹੇ ਜਾਲੀ ਬਣਾਏ ਗਏ ਫੇਸਬੁੱਕ ਖਾਤਿਆਂ ਦੀ ਪੜਤਾਲ ਕੀਤੀ ਜਾ ਰਹੀ ਹੈ। ਪੁਲਿਸ ਨੇ ਕਾਰਵਾਈ ਨਗਰ ਕੌਂਸਲ ਸਮਰਾਲਾ ਦੇ ਸਾਬਕਾ ਸੀਨੀਅਰ ਮੀਤ ਪ੍ਰਧਾਨ ਸਤਵੀਰ ਸਿੰਘ ਸੇਖੋਂ ਦੀ ਸ਼ਿਕਾਇਤ ਤੇ ਕੀਤੀ ਹੈ, ਜਿਸ ਵਿੱਚ ਉਹਨਾਂ ਫੇਸਬੁੱਕ ਤੇ ਜਾਲੀ ਚੱਲ ਰਹੇ ਕਰੀਬ ਸੋਲਾਂ ਅਜਿਹੇ ਅਕਾਊਂਟਾਂ ਖਿਲਾਫ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਲਿਖਤੀ ਸ਼ਿਕਾਇਤ ਕੀਤੀ ਸੀ, ਜਿਨ੍ਹਾਂ ਤੇ ਗਲਤ ਅਤੇ ਭੜਕਾਊ ਪੋਸਟਾਂ ਰਾਹੀਂ ਇਲਾਕੇ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ ਸੀ। ਸ਼ਿਕਾਇਤ ਵਿੱਚ ਸੇਖੋਂ ਨੇ ਉਹਨਾਂ ਦੇ ਨਾਂ ਤੇ ਬਣਾਏ ਗਏ ਜਾਲੀ ਫੇਸਬੁੱਕ ਅਕਾਊਂਟ ਦਾ ਵੀ ਜ਼ਿਕਰ ਕੀਤਾ ਅਤੇ ਜਿਸ ਤੇ ਕਈ ਗਲਤ ਪੋਸਟਾਂ ਪਾਈਆਂ ਗਈਆਂ ਸਨ ਅਤੇ ਲੋਕਾਂ ਤੋਂ ਪੈਸਿਆਂ ਦੀ ਵੀ ਮੰਗ ਕੀਤੀ ਗਈ ਸੀ। ਪੁਲਿਸ ਨੂੰ ਇਹਨਾਂ ਫੇਸਬੁੱਕ ਖਾਤਿਆਂ ਤੇ ਪੋਸਟ ਕੀਤੇ ਗਲਤ ਕਮੈਂਟ ਅਤੇ ਹੋਰ ਸਮੱਗਰੀ ਦੇ ਸਕਰੀਨਸ਼ਾਟ ਵੀ ਪੇਸ਼ ਕੀਤੇ ਗਏ। ਇਹ ਸ਼ਿਕਾਇਤ ਮਿਲਣ ਤੋਂ ਬਾਅਦ ਪੁਲਿਸ ਦੇ ਸਾਈਬਰ ਸੈੱਲ ਨੇ ਪੜਤਾਲ ਕੀਤੀ ਅਤੇ ਫਿਲਹਾਲ ਅੱਠ ਫੇਸਬੁੱਕ ਖਾਤੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਹਾਲੇ ਹੋਰ ਵੀ ਪੜਤਾਲ ਜਾਰੀ ਹੈ ਅਤੇ ਜਲਦੀ ਹੀ ਹੋਰ ਸੱਚਾਈ ਸਾਹਮਣੇ ਆਵੇਗੀ।